ਇੱਕ ਇਹੋ ਜਿਹਾ ਸੁਨੇਹਾ ਹੈ ਜਿਹੜਾ ਕਿ ਆਪਣੇ ਬੱਚੇ ਅੱਗੇ ਹੀ ਆਪਣੇ ਤਾਂ ਬਹੁਤ ਜ਼ਿਆਦਾ ਮੰਨ ਲਓ ਵੀ ਪੰਜਾਬ ਦੇ ਵਿੱਚ ਕਿੰਨਾ ਗੰਦ ਹੈ, ਤੇ ਇੱਕ ਆਪਣੀ ਮਤਲਬ ਵੀ ਮੈਸੇਜ ਹੀ ਇਹੋ ਜਿਹਾ ਦੇਣਾ ਜਿਹਦੇ ਨਾਲ ਆਪਣੇ ਬੱਚੇ ਗਲਤ ਪਾਸੇ ਤੁਰ ਪੈਣ। ਆਪਾਂ ਹੁਣ ਬੱਚਿਆਂ ਨੂੰ ਸਹੀ ਪਾਸੇ ਤੋਰਨਾ ਕਿ ਗਲਤ ਪਾਸੇ ਤੋਰਨਾ? ਸ਼ੋਸ਼ਲ ਮੀਡੀਆ ਦੇ ਵਿੱਚ ਜਿਹੜਾ ਇਹ ਕੁੜੀਆਂ ਨੇ ਕੰਮ ਕੀਤਾ, ਨੰਗੀਆਂ ਹੋ ਕੇ ਫੋਟੋ ਪਾਉਣੀਆਂ, ਗੰਦ ਬਕਣਾ। ਪਹਿਲਾਂ ਤਾਂ ਓਕੇ ਓਕੇ ਬਾਹਲੀ ਹੁੰਦੀ ਸੀਗੀ, ਹੁਣ ਇੱਕ ਵੱਟ ਵੱਟ, ਪਤਾ ਨਹੀਂ ਵੱਟ ਕੀ ਆ, ਵੱਟ ਵੱਟ, ਉਹ ਹਰ ਇੱਕ ਗੱਲ ਤੇ ਵੱਟ ਵੱਟ। ਇੱਕ ਕੁੜੀ ਜਿਹਦੀ ਮੈਂ ਸੁਣੀ ਅੰਮ੍ਰਿਤਸਰ ਦੀ ਆ ਉਹ, ਹੁਣ ਉਹ ਸਿਕਿਉਰਿਟੀ ਮੰਗਦੀ ਫਿਰਦੀ ਆ। ਜੇ ਤੂੰ ਪਹਿਲਾਂ ਹੀ ਆਪਦਾ ਸੋਚ ਸਮਝ ਕੇ ਕਦਮ ਧਰਦੀ, ਇੰਨਾ ਨੰਗੇਜ ਜਿਹੜਾ ਦਿਖਾਲਣਾ, ਤੇ ਆਪਣੇ ਬੱਚੇ ਉਹਦੇ ਮਗਰ ਆਉਣ ਵਾਲੀਆਂ ਪੀੜ੍ਹੀਆਂ, ਨਸਲਾਂ ਆਪਣੀਆਂ ਵੇਖਣਗੀਆਂ ਕਿ ਨਹੀਂ ਵੇਖਣਗੀਆਂ? ਇਹ ਗੱਲ ਆ ਵੀ ਜਿਵੇਂ ਕੁਝ ਲੋਕ ਤਾਂ ਕਹਿੰਦੇ ਵੀ ਭਾਈ ਅੰਮ੍ਰਿਤਪਾਲ ਨੇ ਵਧੀਆ ਕੀਤਾ ਮਹਿਰੋਂ ਨੇ, ਕਈ ਕਹਿੰਦੇ ਵੀ ਉਹਨੇ ਚੰਗਾ ਨਹੀਂ ਕੀਤਾ। ਉਹਦੇ ਵਿੱਚ ਕੀ ਆ, ਜਿਨ੍ਹਾਂ ਦੇ ਹੁਣ ਚੱਲਦੇ ਆ ਚੈਨਲ, ਉਹਨਾਂ ਨੇ ਆਪਦੀ ਵਾਹ ਵਾਹ ਖੱਟਣੀ ਹੁੰਦੀ ਆ।
ਭਾਬੀ ਚੁੰਮੇ ਵਾਲੀ,
ਭਾਬੀ ਚੁੰਮੇ ਵਾਲੀ ਵੱਜਦੀ, ਜਿਹੜੀ ਕਿ ਮੁੰਮੇ ਵਾਲੀ ਵੱਜਦੀ, ਇਦਾਂ ਦੀ ਆ ਕੋਈ। ਨਾ ਤਾਂ ਕਿਸੇ ਨੂੰ ਵੇਖੋ ਤੇ ਨਾ ਇਹਨੂੰ ਕੋਈ ਬਾਹਲਾ ਹਵਾ ਦਿਓ। ਜਦੋਂ ਆਪਾਂ ਇਹਨੂੰ ਹਵਾ ਦਿੰਨੇ ਆ, ਇਹਨਾਂ ਨਾਲ ਲੋਕ ਜੁੜ ਜਾਂਦੇ ਚਾਰ, ਉਹ ਮੇਰੇ ਵਰਗੇ ਜ਼ਿਆਦੇ ਪੂਛ ਚੱਕ ਲੈਂਦੇ ਆ।
ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ ਰੀਅਲ ਫੈਕਟ ਨਿਊਜ਼ ਤੇ JVS times. ਔਰ ਅੱਜ ਜਿਹੜੀ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ, ਮੇਰੇ ਨਾਲ ਵੈਦ ਸੁਖਦੀਪ ਸਿੰਘ ਜੀ ਦਿਉਣ, ਜਿਹੜੇ ਕਿ ਜਿੱਥੇ ਵੈਦ ਨੇ, ਦੇਸੀ ਦਵਾਈਆਂ ਦਾ ਕੰਮ ਕਰਦੇ ਆ, ਕੈਂਸਰ ਤੇ ਨਸ਼ਾ ਛੁਡਾਉਣ ਦੀ ਜਿਹੜੀਆਂ ਸ਼ਰਤੀਆ ਇਲਾਜ ਕਰਦੇ ਆ, ਉੱਥੇ ਨਾਲ ਨਾਲ ਸਾਡੇ ਜਿਹੜੇ ਸਮਾਜਿਕ ਪਹਿਲੂ ਹੈ ਉਹਨਾਂ ਤੇ ਬੇਬਾਕੀ ਦੇ ਨਾਲ ਬੋਲਦੇ ਆ। ਮੈਂ ਅੱਜ ਜਿਹੜੀ ਗੱਲਬਾਤ ਅਸੀਂ ਕਰਦੇ ਹਾਂ, ਕਿਉਂਕਿ ਅੱਜ ਸ਼ੋਸ਼ਲ ਮੀਡੀਆ ਤੇ ਜਿਹੜਾ ਕੁਝ ਚੱਲ ਰਿਹਾ ਹੈ, ਸਭ ਤੋਂ ਵੱਡੀ ਗੱਲ ਕਿ ਪੰਜਾਬ ਦੇ ਵਿੱਚ ਪਿਛਲੇ ਦਿਨੀ ਇੱਕ ਘਟਨਾ ਹੋਈ ਬਾਬਾ ਜੀ, ਉਹ ਇੱਕ ਲੜਕੀ ਜਿਹਨੂੰ ਲਾਸ਼ ਕਮਲ ਕੌਰ, ਕੰਚਨ ਕੁਮਾਰੀ ਉਹਦਾ ਨਾਮ, ਤੇ ਉਹਨੂੰ ਆਦੇਸ਼ ਯੂਨੀਵਰਸਿਟੀ ਦੀ ਪਾਰਕਿੰਗ ਚੋਂ ਗੱਡੀ ਦੇ ਵਿੱਚੋਂ ਉਹਦੀ ਲਾਸ਼ ਮਿਲਦੀ ਹੈ।
ਕੰਚਨ ਕੁਮਾਰੀ ਉਹਦਾ ਨਾਮ ਹੈ, ਹਾਂਜੀ।
ਉਸ ਤੋਂ ਬਾਅਦ ਸ਼ੋਸ਼ਲ ਮੀਡੀਆ ਤੇ ਬੜਾ ਕੁਝ ਸ਼ੁਰੂ ਹੋ ਗਿਆ। ਕੁਝ ਲੋਕ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਨ੍ਹਾਂ ਨੇ ਇਹ ਜ਼ਿੰਮੇਵਾਰੀ ਲਈ, ਕੁਝ ਲੋਕ ਉਹਨਾਂ ਦੇ ਹੱਕ ਦੇ ਵਿੱਚ ਬੋਲ ਰਹੇ ਆ ਕਿ ਉਹਨਾਂ ਨੇ ਜਿਹੜਾ ਸ਼ੋਸ਼ਲ ਮੀਡੀਆ ਤੇ ਗੰਦ ਪਾ ਰਹੀ ਸੀ, ਉਹਨਾਂ ਨੇ ਵਧੀਆ ਕੀਤਾ, ਮਾਰਤੀ, ਗੰਦ ਚੱਕਿਆ ਗਿਆ। ਦੂਜੇ ਪਾਸੇ ਕੁਝ ਅਜਿਹੇ ਲੋਕ ਨੇ, ਉਹ ਕਹਿੰਦੇ ਕਿ ਸਿੱਖੀ ਦੇ ਵਿੱਚ ਇਹ ਬਿਲਕੁਲ ਨਹੀਂ ਲਿਖਿਆ ਕਿ ਇੱਕ ਨਿਹੱਥੀ ਔਰਤ ਨੂੰ ਇਸ ਤਰ੍ਹਾਂ ਮਾਰ ਦਿੱਤਾ ਜਾਵੇ। ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹਦੇ ਵਿੱਚ ਇਹ ਹੈ ਜੀ ਗੱਲ, ਮੇਰੀ ਤਾਂ ਇਹ ਮਤਲਬ ਜਿਹੜੀ ਮੇਰੀ ਸੋਚ ਇਹ ਕਹਿੰਦੀ ਆ, ਮੈਂ ਇਹ ਨਹੀਂ ਕਹਿੰਦਾ ਵੀ ਕੋਈ ਜੇ ਉਹ ਭਾਈ ਅੰਮ੍ਰਿਤਪਾਲ ਸਿੰਘ ਨੇ ਉਹਨੂੰ ਮਾਰਤਾ ਮੰਨ ਲਓ, ਤੇ ਵੀ ਉਹ ਕੋਈ ਮਾੜੀ ਘਟਨਾ ਹੈ, ਮਾੜੀ ਨਹੀਂ ਹੈਗੀ। ਜਿਹੜਾ ਇੱਕ ਆਪਣੇ ਸਮਾਜ ਦੇ ਵਿੱਚ ਕਿਸੇ ਨੂੰ ਆਪਾਂ ਸੁਨੇਹਾ ਦਿੰਨੇ ਆ, ਇੱਕ ਇਹੋ ਜਿਹਾ ਸੁਨੇਹਾ ਹੁੰਦਾ ਹੈ ਜਿਹਦੇ ਨਾਲ ਆਪਣੇ ਨੌਜਵਾਨ ਬੱਚੇ ਜਾਂ ਬੱਚੀਆਂ ਵਧੀਆ ਪਾਸੇ ਤੁਰਦੇ ਆ। ਇੱਕ ਇਹੋ ਜਿਹਾ ਸੁਨੇਹਾ ਹੈ ਜਿਹੜਾ ਕਿ ਆਪਣੇ ਬੱਚੇ ਅੱਗੇ ਹੀ ਆਪਣੇ ਤਾਂ ਬਹੁਤ ਜ਼ਿਆਦਾ ਮੰਨ ਲਓ ਵੀ ਪੰਜਾਬ ਦੇ ਵਿੱਚ ਕਿੰਨਾ ਗੰਦ ਹੈ, ਤੇ ਇੱਕ ਆਪਣੀ ਮਤਲਬ ਵੀ ਮੈਸੇਜ ਹੀ ਇਹੋ ਜਿਹਾ ਦੇਣਾ ਜਿਹਦੇ ਨਾਲ ਆਪਣੇ ਬੱਚੇ ਗਲਤ ਪਾਸੇ ਤੁਰ ਪੈਣ। ਆਪਾਂ ਹੁਣ ਬੱਚਿਆਂ ਨੂੰ ਸਹੀ ਪਾਸੇ ਤੋਰਨਾ ਕਿ ਗਲਤ ਪਾਸੇ ਤੋਰਨਾ? ਸ਼ੋਸ਼ਲ ਮੀਡੀਆ ਦੇ ਵਿੱਚ ਜਿਹੜਾ ਇਹ ਕੁੜੀਆਂ ਨੇ ਕੰਮ ਕੀਤਾ, ਨੰਗੀਆਂ ਹੋ ਕੇ ਫੋਟੋ ਪਾਉਣੀਆਂ, ਗੰਦ ਬਕਣਾ, ਤੇ ਇੱਕ ਮੈਂ ਸਮਾਂ ਦੀ ਹੋਰ ਵੀ ਗੱਲ ਕਰਨੀ ਹਾਸੇ ਜਿਹੇ ਵਾਲੀ ਵੀ ਇੱਕ ਪਤਾ ਨਹੀਂ ਕਿੱਥੋਂ ਸਿੱਖ ਲਿਆ। ਪਹਿਲਾਂ ਤਾਂ ਓਕੇ ਓਕੇ ਬਾਹਲੀ ਹੁੰਦੀ ਸੀਗੀ, ਹੁਣ ਇੱਕ ਵੱਟ ਵੱਟ, ਪਤਾ ਨਹੀਂ ਵੱਟ ਕੀ ਆ, ਵੱਟ ਵੱਟ, ਉਹ ਹਰ ਇੱਕ ਗੱਲ ਤੇ ਵੱਟ ਵੱਟ। ਇੱਕ ਕੁੜੀ ਜੀ ਦੀ ਮੈਂ ਸੁਣੀ, ਅੰਮ੍ਰਿਤਸਰ ਦੀ ਆ ਉਹ, ਹੁਣ ਉਹ ਸਿਕਿਉਰਿਟੀ ਮੰਗਦੀ ਫਿਰਦੀ ਆ। ਜੇ ਤੂੰ ਪਹਿਲਾਂ ਹੀ ਆਪਦਾ ਸੋਚ ਸਮਝ ਕੇ ਕਦਮ ਧਰਦੀ, ਇੰਨਾ ਨੰਗੇਜ ਜਿਹੜਾ ਦਿਖਾਲਣਾ, ਤੇ ਆਪਣੇ ਬੱਚੇ ਉਹਦੇ ਮਗਰ ਆਉਣ ਵਾਲੀਆਂ ਪੀੜ੍ਹੀਆਂ, ਨਸਲਾਂ ਆਪਣੀਆਂ ਵੇਖਣਗੀਆਂ ਕਿ ਨਹੀਂ ਵੇਖਣਗੀਆਂ?
ਪਰ ਬਾਬਾ ਜੀ, 4-4 ਲੱਖ, 8-8 ਲੱਖ ਉਹਨਾਂ ਦੇ ਫਾਲੋਅਰਸ ਹੈ।
ਤੇ ਸਿਵਿਆਂ 'ਚ ਕੋਈ ਚਾਰ ਵੀ ਨਹੀਂ ਜਾਂਦੇ। ਸਿਵਿਆਂ 'ਚ ਚਾਰ ਵੀ ਨਹੀਂ ਜਾਂਦੇ। ਮੇਰੇ ਮਗਰ ਮੰਨ ਲਓ ਮੇਰੇ ਕਰੋੜਾਂ ਲੋਕ ਮੇਰੇ ਨਾਲ ਜੁੜੇ ਆ ਮੰਨ ਲਓ, ਤੇ ਕੱਲ੍ਹ ਨੂੰ ਜਦੋਂ ਮੈਂ ਮੌਤ ਹੋ ਗਈ ਤੇ ਮੇਰੇ ਮਗਰ ਇੱਕ ਵੀ ਨਾ ਜਾਵੇ, ਤੇ ਉਹਨਾਂ ਕਰੋੜਾਂ ਤੋਂ ਕੀ ਕਰਾਉਣਾ ਆਪਾਂ?
ਪਰ ਉਹ ਵੀ ਤਾਂ ਸਾਡੇ ਚੋਂ ਹੀ ਹੈ ਜਿਹੜੇ 4 ਲੱਖ ਲੋਕ ਹੈ।
ਹਾਂਜੀ।
ਇਹਦਾ ਮਤਲਬ ਕਿਤੇ ਨਾ ਕਿਤੇ ਸਾਡੇ ਤੇ ਵੀ ਇਹ ਡਿਪੈਂਡ ਕਰਦਾ ਵੀ ਅਸੀਂ ਕੀ ਦੇਖ ਰਹੇ ਹਾਂ। 4 ਲੱਖ ਬੰਦਾ ਅਕਸਰ ਉਹ ਪੰਜਾਬ ਚੋਂ ਹੀ ਹੈ, ਉਹਦੇ ਚ ਸਿੱਖ ਵੀ ਹੋਣਗੇ।
ਬਿਲਕੁਲ, ਮੈਂ ਤੁਹਾਨੂੰ ਹੁਣ ਦੱਸਦਾ ਜਿਹੜੀ ਇਹ ਗੱਲ ਆ ਵੀ ਜਿਵੇਂ ਕੁਝ ਲੋਕ ਤਾਂ ਕਹਿੰਦੇ ਵੀ ਭਾਈ ਅੰਮ੍ਰਿਤਪਾਲ ਨੇ ਵਧੀਆ ਕੀਤਾ ਮਹਿਰੋਂ ਨੇ, ਕਈ ਕਹਿੰਦੇ ਵੀ ਉਹਨੇ ਚੰਗਾ ਨਹੀਂ ਕੀਤਾ। ਉਹਦੇ ਵਿੱਚ ਕੀ ਆ, ਜਿਨ੍ਹਾਂ ਦੇ ਹੁਣ ਚੱਲਦੇ ਆ ਚੈਨਲ, ਉਹਨਾਂ ਨੇ ਆਪਦੀ ਵਾਹ ਵਾਹ ਖੱਟਣੀ ਹੁੰਦੀ ਆ ਵੀ ਬੋਲ ਕੇ ਉਦਾਂ ਖਿਲਾਫ ਸੰਤਾਂ ਨੂੰ ਗਾਲਾਂ ਕੱਢਤੀਆਂ, ਭਿੰਡਰਾਂ ਵਾਲੇ ਨੂੰ, ਗੁਰੂ ਗੋਬਿੰਦ ਸਿੰਘ ਨੂੰ ਗਾਲਾਂ ਕੱਢਤੀਆਂ, ਗੁਰੂ ਗ੍ਰੰਥ ਸਾਹਿਬ ਨੂੰ ਮਾੜਾ ਬੋਲਤਾ, ਵੀ ਆਪਦੀ ਇੱਕ ਫੋਕੀ ਸ਼ੋਹਰਤ ਖੱਟਣ ਦੀ ਖਾਤਰ ਵੀ ਆਪਾਂ ਇਹ ਗਲਤ ਬੋਲਾਂਗੇ ਸਿੱਖਾਂ ਦੇ ਖਿਲਾਫ ਤੇ ਆਪਾਂ ਨੂੰ ਵਧੀਆ ਫਾਲੋਅਰ ਮਿਲ ਜਾਣਗੇ, ਵਧੀਆ ਆਪਣੇ ਮਤਲਬ ਲੋਕ ਨਾਲ ਜੁੜ ਜਾਣਗੇ। ਕਿਹੜੇ ਲੋਕ ਨੇ ਉਹ? ਉਹ ਇੱਕ ਸ਼ਰਾਰਤੀ ਅਨਸਰ ਹੈ, ਉਹਨਾਂ ਨੂੰ ਸ਼ਰਾਰਤੀ ਅਨਸਰ ਕਹਿੰਦਾ ਮੈਂ। ਕੁਛ ਲੁਧਿਆਣੇ 'ਚ ਬੈਠੇ ਆ, ਕੋਈ ਬਠਿੰਡੇ 'ਚ ਬੈਠਾ, ਕੋਈ ਕਿਤੇ ਬੈਠਾ, ਹਰ ਇੱਕ ਸ਼ਹਿਰ 'ਚ ਬੈਠੇ ਆ ਲੋਕ।
ਇੱਕ ਹਰਜੀਤ ਸਿੰਘ ਰਸੂਲਪੁਰ ਨਾਮ ਦੇ ਹੈਗਾ ਨਿਹੰਗ ਬਣੇ।
ਉਹ ਨਿਹੰਗ ਬਣਿਆ ਜਿਹੜਾ ਜਾਲੀ, ਉਹ ਜਾਲੀ ਨਿਹੰਗ ਹੈ, ਉਹਨੂੰ ਕੋਈ ਕੁੱਤੇ ਨਹੀਂ ਪੁੱਛਦੇ। ਉਹ ਜਦੋਂ ਬੋਲਦਾ ਹੈ, ਮੈਂ ਉਹਦੀਆਂ ਬਹੁਤ ਵੀਡੀਓ ਦੇਖੀਆਂ, ਉਹ ਜਦੋਂ ਬੋਲਦਾ ਉਹ ਜਿਹਦਾ ਮੈਂ ਪੱਤਰਕਾਰਾਂ ਨੂੰ ਵੀ ਵੀਰਾਂ ਨੂੰ ਬੇਨਤੀ ਕਰਦਾ ਵੀ ਇਹੋ ਜਿਹੇ ਬੰਦਿਆਂ ਨੂੰ ਕੀ ਤੁਸੀਂ ਲੈ ਕੇ ਆਉਣਾ, ਕੀ ਇਹਦੇ ਤੁਸੀਂ ਇੰਟਰਵਿਊ ਕਰਦੇ ਆ ਇਹੋ ਜਿਹੇ ਖੱਚ ਬੰਦੇ ਦੀ, ਜਿਹਨੂੰ ਕੋਈ ਅਕਲ ਨਹੀਂ ਮੌਤ ਨਹੀਂ। ਤੁਸੀਂ ਬਾਣਾ ਪਾ ਕੇ ਗੁਰੂ ਦਾ ਤੇ ਗੱਲਾਂ ਤੂੰ ਕਿਹੋ ਜਿਹੀਆਂ ਕਰਦਾ? ਕੀ ਤੈਨੂੰ ਇਹ ਬਾਣਾ ਦੀਂਹਦਾ ਨਹੀਂ? ਤੇਰੇ ਬਾਣਾ ਪਾਇਆ, ਤੇਰੇ ਦਾੜ੍ਹੀ ਕੇਸ ਰੱਖੇ ਆ ਤੇ ਤੂੰ ਗੱਲਾਂ ਕੀ ਕਰਦਾ? ਜੇ ਉਹਦੀਆਂ ਵੀਡੀਓ ਦੇਖੋ,
ਉਹ ਤਾਂ ਕਹਿੰਦਾ ਸ਼ੋਸ਼ਲ ਮੀਡੀਆ ਤੇ ਚੰਗਾ ਵੀ ਬਹੁਤ ਕੁਝ ਪਿਆ ਦੇਖਣ ਨੂੰ, ਨਾ ਦੇਖੋ।
ਜੇਕਰ ਆਪਾਂ ਚੰਗਾ ਪਾਵਾਂਗੇ ਤੇ ਚੰਗਾ ਹੀ ਦੇਖਾਂਗੇ, ਜੇ ਆਪਾਂ ਮਾੜਾ ਪਾਵਾਂਗੇ ਤੇ ਬੱਚੇ ਜਦੋਂ ਦੇਖਦੇ ਆ, ਜੇ ਹੁਣ ਚਾਰ ਚੀਜ਼ਾਂ ਚੰਗੀਆਂ, ਇੱਕ ਚੀਜ਼ ਚੰਗੀ ਆਊਗੀ ਤੇ ਚਾਰ ਗੰਦ ਆਈ ਜਾਂਦੀਆਂ, ਤੇ ਬੱਚੇ ਗੰਦ ਵੇਖਣਗੇ ਨਾ, ਜਦੋਂ ਕੋਲ ਦੀ ਲੰਘੂਗਾ ਵੇਖਾਂਗੇ। ਫਿਰ ਜਦੋਂ ਉਂਗਲਾਂ ਮਾਰ ਤੱਕੇ ਵੇਂਹਦੇ ਆ ਸ਼ੋਸ਼ਲ ਮੀਡੀਆ ਤੇ, ਜੇ ਗੰਦ ਪਰੁੱਸ ਗਈ ਨਾ ਤੇ ਫਿਰ ਆਪਾਂ ਉਹ ਚੰਗਾ ਕਿ ਉਹ ਚੰਗਾ, ਗੰਦ ਪਾਉਣਾ ਚੰਗਾ?
ਤੇ ਸਰਕਾਰ ਬਾਬਾ ਜੀ, ਸਰਕਾਰ ਨੂੰ ਨਹੀਂ ਚਾਹੀਦਾ ਕਿ ਰੋਕ ਲਗਾ ਦੇਵੇ ਇਹਨਾਂ ਚੀਜ਼ਾਂ ਤੇ?
ਬਿਲਕੁਲ, ਮੈਂ ਕਹਿੰਦਾ ਇਹਦੇ ਹੱਕ 'ਚ ਆ ਮੈਂ, ਬਿਲਕੁਲ ਚੰਗਾ ਕੀਤਾ, ਕੋਈ ਮਾੜਾ ਨਹੀਂ ਕੀਤਾ ਉਹ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ। ਜੇ ਆਪਾਂ ਕਹੀਏ ਵੀ ਲੋਕੀ ਭਾਵੇਂ ਲੱਖ ਕਹੀ ਜਾਂਦੇ ਜਿਹੜੇ ਉਹ ਜਿਹੇ ਬੰਦੇ ਆ, ਪਰ ਉਹਨੇ ਕੋਈ ਚੰਗਾ ਕੰਮ ਹੀ ਕੀਤਾ, ਮਾੜਾ ਨਹੀਂ ਕੀਤਾ।
ਜੇ ਸਰਕਾਰ ਹੀ ਇਹਨਾਂ ਤੇ ਰੋਕ ਲਾ ਦੇ ਤੇ ਫੇਰ ਮੇਰੇ ਖਿਆਲ ਅੱਧਾ ਮਸਲਾ ਤਾਂ ਉਹੀ ਆ, ਉਦਾਂ ਹੀ ਆ।
ਸਿੱਖੀ ਮੈਂ ਕਹਿੰਦਾ ਸਾਰਾ ਹੀ ਮਸਲਾ ਹੱਲ ਹੋ ਜੂ। ਜੇ ਹੁਣ ਮੈਂ ਮੰਨ ਲਓ ਮੈਂ ਹੁਣ ਕੋਈ ਗਲਤ ਪਾਸੇ ਤੁਰਦਾ ਤੇ ਮੈਨੂੰ ਸਿਕਿਉਰਿਟੀ ਮਿਲ ਜੂਗੀ, ਉਹ ਜਿਹੇ ਬੰਦੇ ਨੂੰ ਸਿਕਿਉਰਟੀਆਂ ਕੀ ਦੇਣੀਆਂ?
ਤੁਹਾਨੂੰ ਲੱਗਦਾ ਵੀ ਸਰਕਾਰ ਇਸ ਚੀਜ਼ 'ਚ ਇੱਥੇ ਸਿਕਿਉਰਿਟੀ ਲੈਣ ਵਾਲੇ ਬਹੁਤ ਇਹੋ ਜਿਹੇ ਲੋਕ ਜਿਨ੍ਹਾਂ ਨੂੰ ਸਿਕਿਉਰਿਟੀ ਦੀ ਅੱਜ ਲੋੜ ਹੈ, ਕੋਈ ਕੌਮ ਦੀ, ਸਮਾਜ ਦੀ ਗੱਲ ਕਰਦੇ ਹੈ, ਜਿਨ੍ਹਾਂ ਨੂੰ ਵਾਕਈ ਖਤਰਾ ਹੈ, ਉਹਨਾਂ ਨੂੰ ਸਿਕਿਉਰਿਟੀਆਂ ਮਿਲਦੀਆਂ ਨਹੀਂ, ਪਰ ਇਹੋ ਜਿਹੇ ਲੋਕ ਜਿਹੜੇ ਇਨਫਲੂਐਂਸਰ ਹੋਣ ਦਾ ਦਾਅਵਾ ਕਰਦੇ ਆ ਵੀ ਤੇ ਮਤਲਬ ਇਹੋ ਜਿਹਾ ਕੁਝ ਪਰੋਸ ਰਹੇ, ਉਹਨਾਂ ਨੂੰ ਸਿਕਿਉਰਿਟੀਆਂ ਦਿੱਤੀਆਂ ਜਾ ਰਹੀਆਂ।
ਜਿਹੜੇ ਬੰਦੇ
ਇਹ ਸਰਕਾਰ ਦਾ ਰਵੱਈਆ।
ਸਰਕਾਰ ਉਹਨੂੰ ਪ੍ਰਮੋਟ ਕਰਦੀ ਹੈ ਉਹ ਚੀਜ਼ ਨੂੰ ਵੀ ਤੁਸੀਂ ਕਰੋ। ਉਹ ਕਹਿੰਦੇ ਜੀ ਸਾਡਾ ਘਰ ਹੀ ਇਹ ਤੇ ਚੱਲਦਾ। ਜਦੋਂ ਤੁਹਾਡਾ ਘਰ ਚੱਲਦਾ ਹੈ, ਤੁਸੀਂ ਇੱਕ ਅਲਫ ਨੰਗੇ ਹੋ ਕੇ ਵੀਡੀਓ ਪਾਉਣੇ ਆ, ਤੁਹਾਡਾ ਕੀ ਇਸ ਨੰਗੇਜ ਵਿਖਾਉਣ ਤੇ ਘਰ ਚੱਲਦਾ? ਤੁਸੀਂ ਉਦਾਂ ਹੀ ਮਦਦ ਤੁਹਾਨੂੰ ਬਾਹਰੋਂ ਆਉਂਦੀ ਆ, ਲੋਕੀ ਕਰਦੇ ਆ ਮਦਦ, ਤੁਹਾਡੀ ਪੈਸੇ ਧੇਲੇ ਦਿੰਦੇ ਆ ਤੁਹਾਨੂੰ। ਇਹ ਤਾਂ ਨਹੀਂ ਵੀ ਤੁਹਾਨੂੰ ਕੋਈ ਤੁਸੀਂ ਭੁੱਖੇ ਸੌਣੇ ਰਾਤ ਨੂੰ। ਜੇ ਆਪਾਂ ਗੰਦ ਵਿਖਾ ਕੇ ਵੀ ਆਪਾਂ ਲੀੜੇ ਲਾਹ ਕੇ ਪੂਰੇ ਕਿੰਨਾ ਕੁਝ ਬੋਲਦੇ ਆ, ਤੁਸੀਂ ਸੁਣ ਲਿਓ ਜੋ ਕਿਤੇ, ਮੈਂ ਕਹਿੰਦਾ ਵੀ ਸੁਣਿਆ ਨਹੀਂ ਜਾਂਦਾ ਜਿੰਨਾ ਗੰਦ ਬੋਲਦੇ ਆ। ਆਹ ਇੱਕ ਮੋਟੀ ਜੀ ਆ, ਉਹਦਾ ਮੈਂ ਨਾਂ ਭੁੱਲ ਗਿਆ, ਉਹ ਗਧੀ ਜੀ।
ਪੂਜਾ ਸੰਘਾ?
ਨਾ ਨਾ, ਉਹ ਇੱਕ ਹੋਰ ਹੈ, ਉਹ ਜਿਹਦੀ ਕੁੜੀ ਵੀ ਨਾਲ ਆ,
ਅੱਛਾ, ਭਾਬੀ ਚੁੰਮੇ ਵਾਲੀ।
ਭਾਬੀ ਚੁੰਮੇ ਵਾਲੀ ਵੱਜਦੀ, ਜਿਹੜੀ ਕਿ ਮੁੰਮੇ ਵਾਲੀ ਵੱਜਦੀ, ਇਦਾਂ ਦੀ ਆ ਕੋਈ। ਉਹ ਭਾਬੀ ਚੁੰਮੇ ਵਾਲੀ ਨੇ ਜਮਾਂ ਹੀ ਸ਼ਰਮ ਲਾਹੀ ਆ ਬੁੱਢੇ ਬਾਰੇ, ਤੇ ਉਹ ਬੰਦੇ ਨੇ ਵੀ ਜਮਾਂ, ਉਹ ਕੋਈ ਇਨਸਾਨ ਥੋੜ੍ਹੋ, ਮੈਂ ਉਹਨਾਂ ਨੂੰ ਬੰਦੇ ਨਹੀਂ ਗਿਣਦਾ ਗਾ ਇਹਨਾਂ ਲੋਕਾਂ ਨੂੰ, ਇਹ ਤਾਂ ਇੱਕ ਖੱਚ ਬੰਦੇ ਆ, ਇਹ ਜਮਾਂ ਗੰਦ ਹੈ। ਲੋਕੀ ਹੱਥ ਪੈਰ ਮਹਾਰਾਜ ਨੇ ਦਿੱਤੇ ਆ, ਤੁਸੀਂ ਦਿਹਾੜੀ ਕਰੋ, ਕੋਈ ਕੰਮ ਕਰੋ, ਕੋਈ ਰੁਜ਼ਗਾਰ ਖੋਲੋ, ਉਹਦੇ ਨਾਲ ਆਪਦੇ ਪੇਟ ਭਰੋ, ਆਪਦੇ ਬੱਚਿਆਂ ਨੂੰ ਚੰਗਾ ਸੁਨੇਹਾ ਦਿਓ।
ਮਤਲਬ ਸ਼ਾਰਟਕਟ ਭਾਲਦੇ ਆ ਕਿ ਪੈਸਾ ਕਮਾਉਣ ਦਾ ਸ਼ਾਰਟਕਟ ਮਿਲ ਜੇ, ਮਿਹਨਤ ਕਰਕੇ ਕੋਈ
ਬਸ। ਮਿਹਨਤ ਕਰਨ ਦੀ ਕੋਈ ਇਹਨਾਂ ਨੂੰ ਫਿਰ ਲੋੜ ਹੀ ਨਹੀਂ ਜਦੋਂ, ਕਿਉਂਕਿ ਉਹ ਮਿਹਨਤ ਤੋਂ ਬਿਨਾਂ ਹੀ ਉਹਨਾਂ ਨੂੰ ਨਗਨ ਵਿਖਾ ਕੇ ਕੋਈ ਆਪਦੇ ਟੱਬਰ ਨੂੰ ਵਿਖਾਈ ਜਾਂਦਾ, ਕੋਈ ਆਪਦੇ ਭੈਣ ਨੂੰ ਵਿਖਾਈ ਜਾਂਦਾ, ਕੋਈ ਆਪਦੀ ਮਾਂ ਨੂੰ ਦਿਖਾਈ ਜਾਂਦਾ, ਉਹਦੇ ਪੈਸੇ ਖਾਈ ਜਾਂਦੇ ਆ ਇਹ ਬੈਠੇ।
ਬਿਲਕੁਲ। ਸੋ ਬਾਬਾ ਜੀ, ਜੇ ਨੌਜਵਾਨਾਂ ਲਈ, ਮੁੰਡੇ ਕੁੜੀਆਂ, ਉਹਨਾਂ ਲਈ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਕਿ ਸ਼ੋਸ਼ਲ ਮੀਡੀਆ ਤੇ, ਕਿਉਂਕਿ ਉਹਨਾਂ ਲਈ ਬਹੁਤ ਕੁਝ ਪਿਆ ਹੈ, ਉਹਨਾਂ ਨੇ ਚੂਜ਼ ਕਰਨਾ ਹੈ ਕਿ ਕੀ ਦੇਖਣਾ। ਉਹਨਾਂ ਦੇ ਕੋਈ
ਮੈਂ ਤਾਂ ਆਪਦੇ ਜਿਹੜੇ ਸਾਡੇ ਬੱਚੇ ਆ, ਮੇਰੀਆਂ ਭੈਣਾਂ ਜਾਂ ਮੇਰੀਆਂ ਧੀਆਂ ਜਾਂ ਮੇਰੇ ਬੇਟੇ ਆ, ਮੈਂ ਉਹਨਾਂ ਨੂੰ ਮੈਸੇਜ ਇਹ ਆ ਮੇਰੀ ਨਵੀਂ ਪੀੜ੍ਹੀ ਨੂੰ ਵੀ ਤੁਸੀਂ ਮੇਰਾ ਪੁੱਤ ਇਹ ਚੀਜ਼ ਨੂੰ ਛੱਡ ਕੇ, ਇਹ ਚੀਜ਼ ਨੂੰ ਤੁਸੀਂ ਨਾ ਤਾਂ ਕਿਸੇ ਨੂੰ ਵੇਖੋ ਤੇ ਨਾ ਇਹਨੂੰ ਕੋਈ ਬਾਹਲਾ ਹਵਾ ਦਿਓ। ਜਦੋਂ ਆਪਾਂ ਇਹਨੂੰ ਹਵਾ ਦਿੰਦੇ ਆ, ਇਹਨਾਂ ਨਾਲ ਲੋਕ ਜੁੜ ਜਾਂਦੇ ਚਾਰ, ਉਹ ਮੇਰੇ ਵਰਗੇ ਜ਼ਿਆਦੇ ਪੂਛ ਚੱਕ ਲੈਂਦੇ ਆ ਵੀ ਸਾਡੇ ਨਾਲ ਤਾਂ ਜੀ ਅੱਜ ਲੱਖ ਹੋ ਗਏ ਤਾਂ ਕੱਲ੍ਹ ਨੂੰ 2 ਲੱਖ ਹੋ ਜਾਊਗਾ, ਅੱਜ ਸਲਵਾਰ ਲਾਹੀ ਆ ਕੱਲ੍ਹ ਨੂੰ ਕੱਛੀ ਲਾਹਤੀ, ਪਰਸੋਂ ਤੁਸੀਂ ਬਰਾ ਲਾਤੀ। ਮਤਲਬ ਇਦਾਂ ਦੇ ਕੰਮ ਗੰਦੇ ਕਰਕੇ ਤੁਸੀਂ ਅੱਗੇ ਵੀ ਕਰਕੇ ਵਿਖਾਉਣੇ ਆ। ਇਹ ਸਦਾ ਲਈ ਜਿਹੜੇ ਕਿ ਨੈੱਟ ਦੇ ਉੱਤੇ ਜਿਹੜੇ ਪੈਸੇ ਮਿਲ ਰਹੇ ਨੇ, ਤੁਹਾਨੂੰ ਇੰਨਾ ਪਤਾ ਵੀ ਜਿਹੜੇ ਪੈਸੇ ਦੇ ਰਹੇ ਉਹ ਪਾਗਲ ਤਾਂ ਨਹੀਂ YouTube ਵਾਲੇ, ਉਹ ਇਸੇ ਕਰਕੇ ਦੇ ਰਹੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵਿਖਾਵਾਂਗੇ ਆਪਾਂ ਇਹੋ ਜਿਹੀਆਂ ਚੀਜ਼ਾਂ ਪਰੋਸੀਆਂ, ਜਿਵੇਂ ਉਹ ਨਿਹੰਗ ਹੈ ਜਾਅਲੀ, ਉਹ ਜਾਂ ਜਿਹੜਾ ਉਹ ਹਰਜੀਤ ਸਿੰਘ ਜਿਹੜਾ ਤੁਸੀਂ ਕਹਿੰਦੇ ਹੋ, ਮੈਂ ਤਾਂ ਹਰਜੀਤ ਲਾਲ ਕਹੂੰਗਾ, ਹਰਜੀਤ ਸਿੰਘ ਨਹੀਂ ਮੈਂ ਕਹਿੰਦਾ ਆਪਦੇ ਮੂੰਹੋਂ।
ਬਿਲਕੁਲ।
ਹਰਜੀਤ ਲਾਲ ਜੀ ਜਿਹੜੇ ਆ, ਉਹ ਹਰਜੀਤ ਲਾਲ ਜੀ ਉਹ ਜਦੋਂ ਵੀ ਗੱਲ ਕਰਨਗੇ, ਉਹ ਜਿੰਨੀਆਂ ਗੱਲਾਂ ਉਹਦੀਆਂ ਇੱਕ ਵੀ ਗੱਲ ਦੇ ਵਿੱਚ ਕੋਈ ਦਮ ਨਹੀਂ ਹੁੰਦਾਗਾ। ਉਹ ਜੇ ਕਿਸੇ ਬੱਚਿਆਂ ਨੂੰ ਸੇਧ ਦੇ ਦੇਣਗੇ, ਕੀ ਸਮਾਜ ਨੂੰ ਸੇਧ ਦੇ ਦੇਣਗੇ ਉਹ?
ਜੀ।
ਕਦੇ ਵੀ ਬੱਚਿਆਂ ਨੂੰ ਇਸ ਪਾਸੇ ਗਲਤ ਪਾਸੇ ਨਹੀਂ ਤੁਰਨਾ ਚਾਹੀਦਾ। ਮੇਰਾ ਇਹ ਸੁਨੇਹਾ ਵੀ ਆਪਦਾ ਚੰਗਾ ਕੰਮ, ਚੰਗੇ ਕੰਮ ਵਾਲੇ ਪਾਸੇ ਤੁਰੋ ਮੇਰਾ ਪੁੱਤ, ਆਪਦੀ ਮਿਹਨਤ ਕਰੋ, ਮਿਹਨਤ ਕਰਕੇ ਰੋਟੀ ਖਾਓ।
ਜਿਹੜੇ ਬੰਦੇ ਦੇ ਹੱਥ ਪੈਰ ਹੈ ਨਹੀਂ, ਉਹ ਵੀ ਮਿਹਨਤ ਕਰਕੇ ਵਿਖਾਉਂਦੇ ਆ ਤੁਸੀਂ, ਤੁਹਾਡੇ ਮੁੰਡੇ ਵਿਖਾਉਂਦੇ ਚੈਨਲਾਂ ਤੇ ਵੀ ਆਹ ਦੇਖੋ ਬੰਦੇ ਦੀ ਲੱਤ ਹੈ ਨਹੀਂ, ਬਾਂਹ ਹੈ ਨਹੀਂ, ਉਹ ਵੀ ਆਪਦੀ ਰੋਟੀ ਕਮਾ ਕੇ ਖਾ ਰਿਹਾ।
ਜੀ।
ਉਹ ਯਾਰ ਤੁਸੀਂ ਇਦੋਂ ਤਾਂ ਨਹੀਂ ਗਿਰ ਗਏ ਤੁਹਾਡੇ ਅੰਗ ਪੈਰ ਵਧੀਆ ਲੱਗੇ ਆ, ਸਾਰਾ ਸਹੀ ਆ, ਤੁਸੀਂ ਦਰੁਸਤ ਹੋ ਤਾਂ ਤੁਸੀਂ ਕੰਮ ਕਰੋ, ਕੋਈ ਕੰਮ ਕਰਕੇ ਦਿਖਾਓ।
ਜੀ। ਸ਼ੋਸ਼ਲ ਮੀਡੀਆ ਤੇ ਬਹੁਤ ਕੁਝ ਦਰਸ਼ਕੋ ਅਜਿਹਾ ਹੈਗਾ ਜਿਹੜਾ ਸਾਡੇ ਇਤਿਹਾਸ ਨੂੰ ਦਰਸਾਉਂਦਾ ਹੈ, ਸਾਡਾ ਗੌਰਵਮਈ ਵਿਰਸਾ ਸਾਂਭੀ ਬੈਠਾ ਹੈ।
ਹਾਂਜੀ,
ਅਜਿਹੀਆਂ ਬਹੁਤ ਚੀਜ਼ਾਂ ਨੇ ਜਿਨ੍ਹਾਂ ਤੋਂ ਬਹੁਤ ਕੁਝ ਸਿੱਖਿਆ ਜਾ ਸਕਦਾ ਹੈ। ਸੋ ਅਸੀਂ ਵੀ ਜਦੋਂ ਸ਼ੋਸ਼ਲ ਮੀਡੀਆ ਖੋਲ੍ਹਦੇ ਹਾਂ ਤਾਂ ਸਾਨੂੰ ਵੀ ਫੈਸਲਾ ਕਰਨਾ ਪੈਣਾ ਕਿ ਅਸੀਂ ਕੀ ਦੇਖਣਾ ਹੈ। ਜੇ ਅਜਿਹੀਆਂ ਚੀਜ਼ਾਂ ਅਸੀਂ ਦੇਖਾਂਗੇ ਹੀ ਨਾ ਤਾਂ ਉਹਨਾਂ ਨੂੰ ਵਿਊ ਨਾ ਮਿਲੂਗਾ, ਤਾਂ ਆਪੇ ਇਸ ਚੀਜ਼ ਤੋਂ ਜਿਹੜੇ ਅਜਿਹੇ ਲੋਕ ਹੈ ਜੋ ਨਗਨ ਪਰੋਸਦੇ ਹੈ, ਗੰਦ ਪਰੋਸਦੇ ਹੈ, ਉਹ ਆਪੇ ਪਿੱਛੇ ਹਟਣਗੇ, ਕਿਉਂਕਿ ਜੇ ਅਸੀਂ ਦੇਖਣਾ ਬੰਦ ਕਰ ਦਿਆਂਗੇ।
ਕਿਨਾਰਾ ਕਰ ਜਾਣਗੇ।
ਸੋ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਹੈ ਔਰ ਉਮੀਦ ਕਰਦੇ ਹਾਂ ਦਰਸ਼ਕਾਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇਗੀ। ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣੀ ਹੈ ਔਰ ਨਾਲ ਦੀ ਨਾਲ ਤੁਸੀਂ ਫੋਲੋ ਤੇ ਸਬਸਕ੍ਰਾਈਬ ਕਰਨਾ ਹੈ ਰੀਅਲ ਫੈਕਟ ਨਿਊਜ਼ ਤੇ JVS Times channel ਨੂੰ, ਔਰ ਇਸੇ ਤਰ੍ਹਾਂ ਪਿਆਰ ਦਿੰਦੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।